ਅਮਰੀਕਾ ਵਿੱਚ ਡੋਨਾਲਡ ਟਰੰਪ ਦੀ ਸਰਕਾਰ ਵੱਲੋਂ ਚੱਲ ਰਹੀ Maximum Enforcement ਇਮੀਗ੍ਰੇਸ਼ਨ ਨੀਤੀ ਨੇ ਹੁਣ ਔਰਤਾਂ ਦੇ ਵਿਰੁੱਧ ਹਿੰਸਾ ਦੇ ਵਿਵਾਦ ਪੈਦਾ ਕਰ ਦਿੱਤਾ ਹੈ। ਲਾਸ ਐਂਜਲਸ ਦੇ Metropolitan Detention Center ਦੇ ਬਾਹਰ ਚਾਰ ਅਕਤੂਬਰ ਨੂੰ ਰਿਕਾਰਡ ਹੋਈ ਇੱਕ ਵੀਡੀਓ ਵਿੱਚ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਚਾਰ ਮਰਦ ਏਜੰਟਾਂ ਨੂੰ ਇੱਕ ਔਰਤ ਨੂੰ ਜ਼ਮੀਨ ਤੇ ਸੁੱਟਦਿਆਂ ਅਤੇ ਫਿਰ ਉਸਦੇ ਕੱਪੜੇ ਉਤਾਰਦੇ ਹੋਏ ਦਿਖਾਇਆ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਿਆ ਅਤੇ ਸਿਵਲ ਰਾਈਟਸ ਗਰੁੱਪਸ ਨੇ ਇਸ ਕਾਰਵਾਈ ਨੂੰ ਬੇਰਹਿਮ ਕਾਰਵਾਈ ਕਰਾਰ ਦਿੱਤਾ ਹੈ। D H S ਦਾ ਕਹਿਣਾ ਹੈ ਕਿ ਔਰਤ ਨੇ ਫੈਡਰਲ ਏਜੰਟਾਂ ਦਾ ਰਸਤਾ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੀਡੀਆ ਰਿਪੋਰਟਸ ਦੇ ਮੁਤਾਬਿਕ I C E ਅਤੇ D H S ਨੇ ਬੱਚਿਆਂ ਤੇ ਔਰਤਾਂ ਨੂੰ ਵੀ ਨਿਸ਼ਾਨਾ ਬਣਾਇਆ ਹੈ। ਚਾਰ ਅਕਤੂਬਰ ਨੂੰ ਦੁਪਹਿਰ ਦੇ ਸਮੇਂ ਲਾਸ ਐਂਜਲਸ ਦੇ Metropolitan Detention Center ਦੇ ਬਾਹਰ ਇਕੱਠੀ ਹੋਈ ਭੀੜ ਵਿੱਚ ਇੱਕ ਔਰਤ ਵੀ ਸ਼ਾਮਿਲ ਸੀ, ਜਿਸ ਨੇ ਫੈਡਰਲ ਏਜੰਟਾਂ ਦਾ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਚਾਰ D H S agent, ਜੋ ਕਾਲੇ ਟੈਕਟੀਕਲ ਗੀਅਰ, ਹੈਲਮਟ ਅਤੇ ਪੁਲਿਸ D H S ਵਾਲੀ ਜੈਕਟ ਪਹਿਨੇ ਹੋਏ ਸਨ, ਔਰਤ ਦੇ ਵੱਲ ਵਧਦੇ ਨੇ। ਔਰਤ ਚੀਕਦੀ ਹੋਈ ਕਹਿੰਦੀ ਹੈ ਕਿ ਤੁਸੀਂ ਮੇਰੇ ਹੱਕ ਖੋਹ ਰਹੇ ਹੋ। ਏਜੰਟ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਵਿਰੋਧ ਕਰਦੀ ਹੈ ਅਤੇ ਜ਼ਮੀਨ ਉੱਤੇ ਬੈਠ ਜਾਂਦੀ ਹੈ। ਇੱਕ ਏਜੰਟ ਉਸ ਨੂੰ ਖਿੱਚਦਾ ਹੈ, ਜਦਕਿ ਦੂਜਾ ਉਸ ਔਰਤ ਦੀ ਉੱਪਰਲੀ ਪਾਈ ਜੈਕਟ ਨੂੰ ਉਤਾਰਨ ਲੱਗਦਾ ਹੈ, ਜਿਸ ਨਾਲ ਔਰਤ ਦੇ ਹੇਠਾਂ ਵਾਲੇ ਕੱਪੜੇ ਨਜ਼ਰ ਆਉਣ ਲੱਗਦੇ ਨੇ। ਕੋਲ ਖੜੇ ਲੋਕ ਏਜੰਟਾਂ ਦੀ ਇਸ ਹਰਕਤ ਨੂੰ ਦੇਖ ਕੇ ਅੱਗ ਬਬੂਲਾ ਹੋ ਜਾਂਦੇ ਨੇ। ਇਹ ਘਟਨਾ ਇਮੀਗ੍ਰੇਸ਼ਨ ਏਜੰਸੀਆਂ ਦੇ ਬੇਰਹਿਮ ਵਤੀਰੇ ਨੂੰ ਦਿਖਾਉਂਦੀ ਹੈ, ਜਿੱਥੇ ਚਾਰ ਸਰਕਾਰੀ ਅਧਿਕਾਰੀ ਮਿਲ ਕੇ ਇੱਕ ਇਕੱਲੀ ਔਰਤ ਨੂੰ ਘੇਰ ਕੇ ਅਜਿਹੀ ਸ਼ਰਮਨਾਕ ਹਰਕਤ ਕਰਦੇ ਨੇ। ਉਧਰ ਇਸ ਘਟਨਾ ਦੇ ਉੱਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦਾ ਬਿਆਨ ਵੀ ਸਾਹਮਣੇ ਆਇਆ। ਪਹਿਲਾਂ ਵਾਂਗ ਦੀ ਤਰ੍ਹਾਂ ਇਸ ਵਾਰ ਵੀ ਡਿਪਾਰਟਮੈਂਟ ਨੇ ਆਪਣੇ ਏਜੰਟਾਂ ਦੀ ਕੋਈ ਵੀ ਗਲਤੀ ਨਹੀਂ ਮੰਨੀ। D H S ਦੀ ਸਪੋਕਸਪਰਸਨ ਟ੍ਰਿਸ਼ੀਆ ਮੈਕਲੌਫਲਿਨ ਨੇ ਦੱਸਿਆ ਕਿ ਇਸ ਔਰਤ ਨੇ ਐਂਟਰੈਂਸ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਤੇ ਆਦੇਸ਼ ਨਾ ਮੰਨ ਕੇ ਵਿਰੋਧ ਕੀਤਾ। ਏਜੰਟਾਂ ਨੇ ਉਸ ਨੂੰ ਸੜਕ ਤੋਂ ਹਟਾਇਆ ਤੇ ਭੀੜ ਤੋਂ ਦੂਰ ਲਿਆਂਦਾ। ਫਿਲਹਾਲ ਇਸ ਔਰਤ ਦੀ ਨਾ ਪਛਾਣ ਹੋ ਸਕੀ ਅਤੇ ਇਸ ਦੇ ਉੱਤੇ ਕਿਹੜੇ-ਕਿਹੜੇ ਚਾਰजेस ਲੱਗੇ ਨੇ, ਇਸ ਦੇ ਬਾਰੇ ਵੀ ਖੁਲਾਸਾ ਨਹੀਂ ਹੋਇਆ। ਟਰੰਪ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਇਮੀਗ੍ਰੇਸ਼ਨ ਨੂੰ ਹਾਰਡ ਲਾਈਨ ਬਣਾ ਦਿੱਤਾ, ਜਿੱਥੇ I C E ਅਤੇ D H S ਨੂੰ ਪ੍ਰੋਟੈਸਟਰਸ ਅਤੇ ਇਮੀਗ੍ਰੈਂਟਸ ਨੂੰ ਤੁਰੰਤ ਨਿਸ਼ਾਨਾ ਬਣਾਉਣ ਦੀ ਆਗਿਆ ਦਿੱਤੀ ਗਈ। ਪਰ civil rights groups ਨੇ ਇਸ ਨੂੰ ਅਨਹਿਊਮਨ ਟ੍ਰੀਟਮੈਂਟ ਕਿਹਾ ਹੈ। ਅਜਿਹੀਆਂ ਕਾਰਵਾਈਆਂ ਦੇ ਦੌਰਾਨ ਹੁਣ ਔਰਤਾਂ ਤੇ ਬੱਚਿਆਂ ਨੂੰ ਟਾਰਗੇਟ ਕੀਤਾ ਜਾਣ ਲੱਗ ਪਿਆ ਹੈ। ਇਹ ਘਟਨਾ ਨਾ ਸਿਰਫ ਵਿਅਕਤੀਗਤ ਹੈ, ਬਲਕਿ ਪੂਰੇ immigration system ਨੂੰ ਚੁਣੌਤੀ ਦੇ ਰਹੀ ਹੈ।